ਜਿਹੜਾ ਸੱਤ ਦਿਨਾਂ ਦੇ ਵਿੱਚ ਇਹਦਾ ਬ੍ਰੇਕ ਕਰਨਾ ਹੁੰਦਾ, ਇਹ ਸੱਤ ਦਿਨਾਂ ਵਿੱਚ ਰਹੇ ਪਾਣੀ ਦੇ ਚਲੇ ਚਲੇ ਮੱਛਰ ਬਣ ਕੇ ਉੱਠਦਾ ਬਾਬਾ ਜੀ। ਆਹ ਤਾਂ ਪਿਊਪਾ ਹੀ ਬਣ ਗਿਆ ਜੀ। ਇਹ ਤਾਂ ਬਸ ਤਿਆਰ ਹੈ, ਇਹਨੇ ਉੱਡ ਜਾ ਕੇ ਉੱਡੇ ਮੱਛਰ ਬਣ ਜਾਂਦੇ ਤੇ ਪਾਣੀ ਤੋਂ ਤੇ ਮੱਛਰ ਬਣ ਕੇ ਉੱਡ ਜਾਂਦੇ। ਸੋ ਇਸ ਕਰਕੇ ਤੁਹਾਨੂੰ ਇਹੀ ਹੈ ਵੀ ਪਾਣੀ ਨਾ ਖੜਨ ਦਿਓ। ਆਹ ਜਿਹੜਾ ਕੀੜੇ ਜਿਹੇ ਨਾ ਬਾਬਾ ਜੀ, ਇਹਨੇ ਉੱਡ ਜਾਣਾ ਫਿਰ।
ਸ਼ਾਰਟ ਤਾਂ ਲੈ ਲੈ।
ਇਹੀ ਡੇਂਗੂ ਮਲੇਰੀਆ ਚ ਇਹੀ ਬਣਾਉਂਦਾ ਹੈ ਨਾ ਜੀ। ਸੋ ਸੋ ਇਹ ਸਾਰਿਆਂ ਨੂੰ ਤੁਸੀਂ ਇੱਕ ਦਿਨ ਕਹਿ ਕੇ ਜਿਹੜੇ ਸੇਵਾਦਾਰ ਆਉਂਦੇ ਨੇ ਤੇ ਹੋਰ ਪਾਣੀ ਆਪਣਾ ਕੋਈ ਹੂੰ ਇਹਨੂੰ ਖਾਲੀ ਕਰਾ ਦਿਓ। ਬਾਬਾ ਜੀ ਆਜੋ ਕਰਾ ਇਹਨਾਂ ਲਓ ਜੀ ਬਾਬਾ ਜੀ।
ਪਰੇ ਹੋਈ, ਇੱਧਰ ਹੋਈ, ਇੱਧਰ।
ਇਹ ਹੱਥ ਮਾਰਨ ਦੀ ਲੋੜ ਨਹੀਂ ਬਾਬਾ ਜੀ, ਡੋਲ ਦੋ ਨਾ ਨਾ ਨਾ, ਡੋਲ ਦੋ।
ਭਾਂਡੇ ਨਾਲ।
ਅੱਛਾ, ਐ ਡੋਲ ਉਲਟਾ ਦੋ ਬਸ।
ਡੇਂਗੂ ਦੇ ਸੰਬੰਧ ਵਿੱਚ ਆਪ- ਇੱਥੇ ਸਿਹਤ ਵਿਭਾਗ ਦੀ ਟੀਮ ਆਈ ਸੀ ਆਪ ਜੀ ਦੇ ਕੋਲ ਤੇ ਆਪ ਜੀ ਦੇ ਇੱਥੇ ਜਿਹੜਾ ਸਰਵੇ ਕੀਤਾ ਗਿਆ, ਤੁਸੀਂ ਉਹਦੇ ਬਾਰੇ ਕੁਝ ਬੋਲੋਗੇ?
ਹਾਂਜੀ। ਹਾਂਜੀ। ਅਹ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਵੀਰ ਸਿੰਘ ਜੀ, ਜਿਹੜੇ ਸਿਹਤ ਮੰਤਰੀ ਆ, ਤੇ ਉਹਨਾਂ ਦੀ ਟੀਮ ਤੇ ਆਪਣੇ ਰਣਜੀਤ ਰਾਏ ਡਾਕਟਰ ਸਿਵਲ ਸਰਜਨ, ਤੇ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਡੇਂਗੂ ਬਾਰੇ ਇਹਨਾਂ ਨੇ ਜਾਣਕਾਰੀ ਦਿੱਤੀ ਤੇ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਇੱਥੇ ਤਪੋਸਥਾਨ ਤੇ ਡੇਰਾ ਬਾਬਾ ਭਾਈ ਗੁਰਦਾਸ ਤੇ ਆਏ, ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਡਾਕਟਰ ਰਣਜੀਤ ਸਿੰਘ ਰਾਏ, ਸਿਵਲ ਸਰਜਨ ਮਾਨਸਾ, ਸਾਡੇ ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਤਹਿਤ ਹਰ ਸ਼ੁੱਕਰਵਾਰ ਡੇਂਗੂ ਦੇ ਵਾਰ ਤਹਿਤ ਅੱਜ ਸਾਡਾ ਜਿਵੇਂ ਕਿ ਧਾਰਮਿਕ ਜਗ੍ਹਾ ਤੇ ਜਾਣਾ, ਗੁਰਦੁਆਰਾ, ਮੰਦਿਰ ਜਾਂ ਜਾ ਕੇ ਉੱਥੇ ਚੈੱਕ ਕਰਨਾ ਸੀ ਕੋਈ ਪਾਣੀ ਖੜਾ ਹੈ। ਮੈਂ ਸ਼ਹਿਰ ਨਿਵਾਸੀਆਂ ਨੂੰ ਵੀ ਅਪੀਲ ਕਰਦਾ ਹਾਂ, ਹਫ਼ਤੇ ਦੇ ਇੱਕ ਦਿਨ ਇੱਕ ਘੰਟਾ ਜ਼ਰੂਰ ਕੱਢੋ। ਤੁਹਾਡੇ ਆਲਾ ਦੁਆਲਾ ਜਿਵੇਂ ਕਿ ਫਰਿੱਜ ਹੋ ਗਏ, ਕੋਈ ਟਾਇਰਾਂ 'ਚ ਪਾਣੀ ਆ, ਕੋਈ ਗਮਲਿਆਂ 'ਚ ਪਾਣੀ ਖੜਾ ਹੈਗਾ, ਕੋਈ ਆਪਾਂ ਪੰਛੀਆਂ ਨੂੰ ਪਾ ਦਿੰਦੇ ਹਾਂ, ਉਹਦੇ ਵਿੱਚ ਜਿਹੜਾ ਹੈਗਾ ਪਾਣੀ ਖੜਾ ਨਾ ਕਰਨ ਦਿਓ, ਕਿਉਂਕਿ ਜਦੋਂ ਇਹ ਪਾਣੀ ਖੜਾ ਹੋ ਜਾਂਦਾ ਉਸੇ ਤੋਂ ਹੀ ਜਿਹੜਾ ਹੈਗਾ ਡੇਂਗੂ ਦਾ, ਮਲੇਰੀਆ ਦਾ ਮੱਛਰ ਪੈਦਾ ਹੁੰਦਾ ਹੈਗਾ। ਇਸ ਤੇ ਜੇ ਆਪਾਂ ਘੰਟਾ ਲੋਕਾਂ ਦੀ ਸੇਵਾ ਲਈ ਦੇਵਾਂਗੇ ਤਾਂ ਆਪਣਾ ਮਾਨਸਾ ਜ਼ਿਲ੍ਹੇ ਨੂੰ ਤੇ ਪੰਜਾਬ ਨੂੰ ਜਿਹੜਾ ਆਪਾਂ ਜਿਹੜਾ ਸਿਹਤਮੰਦ ਤੇ ਰੰਗਲਾ ਪੰਜਾਬ ਬਣਾ ਸਕਦੇ ਹਾਂ।